ਤੇ ਜੀ welcome to Mandeep family vlog ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਅੱਜ ਹੈ ਜੀ ਹੋਲੀ, ਤੇ ਸਾਰਿਆਂ ਨੂੰ ਮੇਰੇ ਵੱਲੋਂ Happy Holi। ਤੇ ਇੱਧਰ ਜੀ ਅਤੁਲ ਵੀ ਲੱਗਾ ਹੋਇਆ ਵਾੜੀ ਸਾਫ਼ ਕਰਨਾ। ਅੱਜ ਇਹਨੂੰ ਇਹ ਜਿਹਨੂੰ ਡਾਇਆ ਜੀ ਵਾੜੀ ਸਾਫ਼ ਕਰਨਾ, ਅੱਜ ਹੋਲੀ ਆ।
ਅੱਜ ਹੋਲੀ
ਆਲਾ ਹੋਲੀ, Happy Holi ਕਰ।
ਹੋਲੀ ਸਾਰਿਆਂ ਨੂੰ ਜੀ। ਮੈਂ ਖੇਡਦਾ ਨਹੀਂ ਆ ਭਲਾ, ਮੈਂ ਖੇਡਦਾ ਕਿਉਂ ਨਹੀਂ?
ਇੰਨੀ ਸੁਸਤੀ ਵਾਲੀ ਨਹੀਂ, ਇੰਨੀ ਸੁਸਤੀ ਵਾਲੀ ਨਹੀਂ, ਵਧੀਆ ਵਾਲੀ।
ਮੈਨੂੰ ਨਾ ਅਲਰਜੀ ਆ ਰੰਗਾਂ ਤੋਂ, ਮੈਂ ਤਾਂ ਨਹੀਂ ਖੇਡਦਾ।
ਚੰਗੀ ਤਰ੍ਹਾਂ ਬੋਲਣਾ। ਹਾਂ
ਮੈਂ ਰੰਗਾਂ ਤੋਂ ਮੈਨੂੰ ਅਲਰਜੀ, ਮੈਂ ਤਾਂ ਨਹੀਂ ਖੇਡਦਾ ਹੋਲੀ। ਜਿੱਦਾਂ ਬਾਹਰ ਬੂਹਰ ਵੀ ਖੇਡਦੇ ਆ।
ਏ ਹਾ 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 ਬਾਇਆ, ਮੈਂ ਕਿਹਾ ਤੂੰ ਬਾਹਰੋਂ ਆਇਆ ਨਾ ਜਿਹੜਾ ਤੈਨੂੰ ਅਲਰਜੀ ਹੋ ਜਾਂਦੀ।
ਨਹੀਂ, ਸਹੀ ਗੱਲ, ਮੈਨੂੰ ਸਿਖਾਉਂਦੇ ਫੋਰੇ ਹੋਣ ਲੱਗ ਜਾਂਦੇ ਪਿੱਠ 'ਤੇ।
ਅੱਗੇ ਤੂੰ ਫੋੜਿਆਂ ਨਾਲ ਭਰਿਆ, ਹੋਰ ਕਿੰਨੇ ਕੁ ਫੋੜੇ ਹੋਣੇ ਤੇਰੇ ਹੈ?
ਪੁੱਟ ਬਹਿ ਕੇ ਕੱਲ ਮੈਂ।
ਮੈਂ ਕਿਹਾ ਪੁੱਟਾ, ਮੈਂ ਤਾਂ ਰੋਟੀ ਖਾਣੀ, ਭੁੱਖ ਲੱਗੀ।
ਹੂੰ ਪੁੱਟ।
ਤੇ ਮੂੰਹ ਤੂੰ ਫੋਨ 'ਚ ਦਿੱਤਾ ਹੈ। ਹਾਂ, ਕਿੱਡਾ ਘਾਹ ਪੁੱਟਣ ਲਈ ਮੈਨੂੰ ਵੀ ਕਹਿਣ ਡਿਆ। ਮੈਂ ਕੱਲ ਲੱਗੀ ਹਾਂ ਪੁੱਟਣ, ਮੇਰੇ ਕੋਲ ਨਹੀਂ ਪੁੱਟੀ ਗਈ।
ਹੂੰ
ਸਾਰੀ ਸਾਫ਼ ਕਰ ਦੀ, ਮੁੜ ਕੇ ਪਾਣੀ ਲਾ ਦੀ। ਅੱਛਾ,
ਉਹ ਤਗੜੇ ਜਿਹੜੀ ਮੁੰਡੇ ਹੋਣੇ।
ਮੱਛਰ ਲੜਦਾ ਪਿਆ ਭਰਾ ਇੱਥੇ ਤੇ। ਆਹੋ, ਇੰਨੇ ਕਿ ਨਹੀਂ ਕੁਛ ਨਿਕਲਿਆ, ਤੋਰੀਆਂ ਤਾਰੀਆਂ ਤਾਂ ਨਿਕਲੀਆਂ ਨਹੀਂ। ਇੱਧਰ ਜੀ ਅਸੀਂ ਵੀ ਲੱਗੇ, ਧੁੱਪ ਬੜੀ, ਇਸ ਕਰਕੇ ਮੈਂ ਬੁੱਕਲ ਮਾਰ ਲਈ। ਅਸੀਂ ਪੁੱਟੀਏ ਫਿਰ ਘਾਹ, ਘਾਹ ਪੁੱਟਣਾ ਪੈਣਾ ਜੀ ਸਾਨੂੰ ਵੀ। ਓਏ, ਸਾਰੇ ਪੁੱਟਣਾ ਵੇ, ਅੱਧਾ ਪੁੱਟਣਾ ਹੈ? ਹੈਂ, ਲਸਣ ਲੁਸਣ ਨਾ ਪੁੱਟਦੀ ਨਾਲ ਭਰਾ। ਆ ਵੇਖੀ, ਅਰੇ ਨਿੱਕੇ ਨਿੱਕੇ ਬਤਾਊਂ ਉੱਗਣ ਲੱਗ ਪਏ ਆ ਜੀ। ਆ ਵੇਖੋ, ਆ ਇੱਕ ਬਤਾਊਂ ਆ ਹੋ ਗਿਆ ਏ, ਇੱਕ ਆ ਹੋ ਗਿਆ ਆ। ਇਹ ਘਰ ਦੇ ਜਿਹੜੇ ਆ ਨਾ, ਉਹ ਵਧੀਆ ਉੱਗਦੇ ਆ।
ਉਹ ਸਾਤੋਂ ਹੈ ਯਾਰ ਸ਼ੈ ਮੇਰੀ ਮਾਂ
ਵੇਖ ਲਓ ਕਿੰਨੇ ਨਿੱਕੇ ਨਿੱਕੇ ਬਤਾਊਂ ਲੱਗਣ ਲੱਗ ਪਏ ਆ ਜੀ ਸਾਡੇ।
ਮੇਰੀ ਮਾਂ ਮੇਰੀ ਮਾਂ।
ਮੰਮੀ ਬੜੇ ਖੁਸ਼ ਹੋਣ ਡੇ ਵੀ ਸ਼ੁਕਰ ਹੈ ਬਤਾਊਂ ਲੱਗ ਗਏ। ਪਿਛਲੇ ਸਾਲ ਦੇ ਲਾਏ ਆ, ਐਤਕੀ ਉੱਗੇ ਆ। ਇਹ ਵੇਖੋ ਜੀ ਚਿੜੀ ਦਾ ਘੋਂਸਲਾ, ਵੇਖ ਲਓ ਕਿਹੜੇ ਸਟਾਈਲ ਨਾਲ ਬਣਾਇਆ। ਇਧਰੋਂ ਤੋਪੇ ਲਾ ਕੇ, ਆ ਵੇਖੋ ਉਹਦੇ ਵਿੱਚ ਰੂੰ ਵੀ ਦਿੱਤਾ ਆ।
ਕਿਹਦਾ ਆ?
ਚਿੜੀਆ ਦਾ ਘੋਂਸਲਾ।
ਕਿੱਥੇ ਆ?
ਓਏ, ਨੈਸਟ ਬਣਾਇਆ ਹੈ, ਨੈਸਟ। ਇਹਨੂੰ ਕਿੱਡੀ ਪਈ। ਓਏ ਚਿੜੀ ਉਹ ਵਿਚਾਰੀ ਆਉਂਦੀ ਹੋਣੀ ਆ ਤੇ ਉਹ ਭਾਵੇਂ ਕਿਤੇ ਬਹਿ ਗਈ ਹੋਵੇ।
ਕਿੱਥੇ ਆ?
ਆ ਵੇਲਾ ਤੋਪੇ ਕੇ ਹਿਸਾਬ ਨਾਲ ਆਏ ਬਾਹਰ ਨੂੰ ਆਵੇ।
ਕਿੱਥੇ? ਮੈਨੂੰ ਨੀ ਦਿਖਾਉਣਾ।
ਆਵੇ ਹੰਨਿਆ ਤੇ ਲੱਭਣ ਨਹੀਂ ਡਿਆ। ਆ ਪੱਤੇ ਨਾਲ ਤੋਪੇ ਲਾਏ। ਏ ਸ਼ੇਰੀ ਦਾ ਨਹੀਂ ਹੋਈਦਾ, ਸ਼ੇਰੀ ਦਾ ਨਹੀਂ ਹੋਈਦਾ, ਸ਼ੇਰੀ ਦਾ ਨਹੀਂ ਹੋਈਦਾ।
ਹਾਂ।
ਆ ਜਾ ਇੱਧਰ, ਆਪਣਾ ਕੰਮ ਕਰੋ ਬਾਜੀ। ਚਲੋ ਚਲੋ, ਛੇੜੀ ਦਾ ਨਹੀਂ, ਹੱਥ ਹੁੱਥ ਨਹੀਂ ਲਾਈਦਾ, ਫਿਰ ਉਹਨਾਂ ਨੇ ਆਉਣਾ ਨਹੀਂ ਹੈਗਾ। ਕਿਤੇ ਹੁਣੀ ਆ, ਸਾਨੂੰ ਵੇਖ ਕੇ ਵਿਚਾਰੀ ਆਉਣ ਨਹੀਂ ਡਈ। ਰੂਮ ਲੈ ਕੇ ਆਈ, ਪਰਾਂ ਚੱਲ ਗਈ ਫੇਰ। ਆ ਜਾ ਤੈਨੂੰ ਘਰ ਬਣਾਉਂਦੇ, ਆ ਜਾ। ਉਹ ਵਿਚਾਰੀ ਹੋਲੀ ਖੇਡਣ ਦੇ ਇੱਧਰ। ਆ ਜਾ ਤੂੰ, ਆ ਜਾ ਤੂੰ, ਕਰ ਲੈ ਪਹਿਲਾਂ ਕੰਮ। ਆ ਵੇਖੋ ਜੀ, ਅਸੀਂ ਸਾਰੇ ਉਹ ਕਰ ਲਿਆ ਸੀ ਨਾ ਘਾਹ ਜਦੋਂ ਅਤੁਲ ਨੇ ਪੁੱਟਿਆ ਸੀ ਨਾ, ਤੇ ਪਾਲਕ ਵੀ ਵਿੱਚ ਪਈ ਆ। ਪਾਲਕ ਫੇਰ ਉੱਗਣ ਲੱਗ ਪਈ, ਨਾਲੇ ਧਨੀਆ ਵੀ। ਆ ਵੇਖੋ ਪਾਲਕ ਕਿੰਨੀ ਕਿੱਡੀ ਵੱਡੀ ਹੋ ਗਈ ਆ। ਆ ਵੇਖੋ ਪਾਲਕ ਕਿੰਨੀ ਵੱਡੀ ਹੋ ਗਈ ਆ ਤੇ ਆ ਵੇਖੋ ਧਨੀਆ ਵੀ, ਧਨੀਆ ਵੀ ਹੋ ਗਿਆ ਜੀ। ਮੈਂ ਧਨੀਆ ਉੱਥੇ ਬੀਜਿਆ, ਉੱਥੇ ਤੋਂ ਹੋਇਆ ਨਹੀਂ, ਉੱਥੇ ਮੈਂ ਫੁੱਲ ਸੁੱਟ ਦਿੱਤੇ ਆ। ਗਾਣੇ ਸੁਣਨ ਦਿਆ ਨਾਲ ਨਾਲ। ਇੱਧਰ ਜੀ ਸਾਰੇ ਲਸਣ ਅਸੀਂ ਸਾਫ਼ ਕਰ ਦਿੱਤਾ। ਓਹ ਇੰਨੀ ਗੰਦੀ ਨਿਸ਼। ਇੱਕ ਜੀ ਲਸਣ ਵੀ ਪੁੱਟਿਆ ਗਿਆ ਹੈ। ਆਹ ਲਸਣ ਜੜੋਂ ਪੁੱਟਿਆ ਗਿਆ।
ਕਰ ਦੇ ਫਰਾਈ।
ਆਹ ਵੇਖਾ ਤੇ ਲੱਗੇ ਪਈ ਯਾਰ, ਕੀ ਕਰਦਾ ਹੁਣ ਤੂੰ?
ਵੇਖ ਬਾਰਾਂ ਦਾ ਇੰਜਣ ਦੇਖ ਮਾਰਦਾ ਏ ਉਹ ਵਾਲੇ।
ਵਟਾ ਬਣਾ ਦੇ ਨਾ ਤੇ ਉਹ ਕਰਦੇ।
ਬਟਾ ਇਹਦੇ ਤੇ ਰਾਤ ਨੂੰ ਜਦੋਂ ਪਾਣੀ ਪਾਉਣਾ ਉਦੋਂ ਹੀ।
ਹੂੰ ਆ ਕੀ ਕਰਨ ਡਿਆ? ਪਰ ਹੱਥ 'ਚ ਨਾ ਮਰਾ ਲਈ ਤੂੰ, ਧਿਆਨ ਨਾ ਕਰੀ, ਹੱਥ 'ਚ ਨਾ ਮਰਾਈ ਵੀ।
ਗਾਣੇ ਆਉਂਦੇ ਵੀ ਬੰਦ।
ਜੀ ਮੂੰਹ ਹੱਥ ਧੋਈਏ ਤੇ ਰੋਟੀ ਖਾਈਏ। ਹੱਥ ਬੜੇ ਗੰਦੇ ਹੋਏ ਆ। ਸਫਾਈ ਤੇ ਕਮਰਿਆਂ ਦੀ ਹੋਈ ਪਈ ਹੈ। ਇੱਧਰ ਜੀ ਉਹਨਾਂ ਨੇ ਹੋਲੀ ਲਾਉਣ ਆਉਣਾ ਨਿਆਣਿਆਂ ਨੇ। ਇੱਟ ਨਾਲ ਲਾਉਣ ਨਾਲ ਕੀ ਹੋਣਾ ਈ, ਉਹਨਾਂ ਨੇ ਕੋਠੇ ਰਾਹੀਂ ਆਉਣਾ ਆ। ਮੰਮੀ ਕਹਿੰਦੀ ਇੱਟ ਨਾਲ ਉਹਨਾਂ ਨੇ ਕੋਠੇ ਰਾਹੀਂ ਆ ਜਾਣਾ, ਕਹਿ ਕੇ ਗਏ, ਕਹਿੰਦੇ ਆ ਜਾਣਾ ਅਸੀਂ ਆਉਨੇ ਆ। ਪਰ ਪਿਛਲੀ ਵਾਰ ਦਾ ਡਰ ਇਹ ਕੀ ਪਤਾ ਹੁੰਦੀ ਕਿ ਨਹੀਂ। ਅਤੁਲ ਦੀ ਤੇ ਉਹਦੀ ਲੜਾਈ ਹੋ ਗਈ ਹੋਲੀ ਤੋਂ, ਅਤੁਲ ਦੀ ਤੇ ਉਸਤਾਦ ਦੀ ਲੜਾਈ ਹੋ ਗਈ ਸੀ।
ਕਿਉਂ?
ਹੂੰ ਪੈਸੇ ਗਿੱਲੇ ਕਰ ਗਿਆ ਸੀ ਉਸਨ।
ਉਸਨੇ ਪੈਸੇ ਗਿੱਲੇ ਕਰ ਗਏ ਤੇ ਲੜ ਪਏ ਸੀ ਇਹ ਦੋਵੇਂ ਫਿਰ।
ਆਹੋ, ਫਿਰ ਅਤੁਲ ਤੇ ਉਹ ਲੜ ਪਏ ਦੋਵੇਂ ਜਾਣੇ, ਬੜਾ ਘੋਲੋ ਘੋਲੀ ਹੋ ਗਏ ਦੋਵੇਂ ਜਾਣੇ, ਬੜੀ ਮੁਸ਼ਕਲ ਛਡਾਇਆ ਮੈਂ ਤੇ।
ਹਾਂ।
ਹਾਂ, ਬਾਕੀ ਸਾਰੇ ਨਿਆਣੇ ਮੈਨੂੰ ਰੰਗ ਲਾ ਕੇ ਛੇਤੀ ਨਾਲ ਭੱਜ ਗਏ, ਉਹ ਕੋਠੇ ਤੇ ਖਲੋ ਗਏ ਜੋ ਸਾਰੇ ਜਿੰਨੇ ਸਿਆ ਬਰਸ ਸਾਰੇ ਜਾਣੇ ਕੋਠੇ ਤੇ ਖਲੋ ਗਏ, ਡਰਦੇ ਮਾਰਿਆ।
ਹਾਂ, ਫਿਰ ਅਤਲ
ਐਰ ਕਿ ਨੀ ਮੈਂ ਆਉਂਦੇ ਹਾਰ ਕੇ ਡਰ ਗਏ ਹੋਣੇ ਆ ਵੀ ਅਤੁਲ ਕੁੱਟ ਦਿੰਦਾ ਆ ਫੜ ਕੇ।
ਅਤਲ ਨੇ ਕਿ- ਕਿੰਨੇ ਪੈਸੇ ਇਹਦੇ ਕੋਲ ਜਿਹੜੇ ਤੁਹਾਨੂੰ ਛੱਡੇ ਉਹਨਾਂ ਨੇ?
ਆ ਹਜ਼ਾਰ ਰੁਪਈਆ ਸੀ, ਹਜ਼ਾਰ ਬਾਰਾਂ ਸੌ, ਦੋ ਸੌ ਦਾ ਬੱਜਾ ਸੀ ਤੇ ਪੰਜ ਪੰਜ ਸੌ ਦੇ ਸੀ।
ਹਾਂ, ਤੇ ਬਸ ਫਿਰ ਛਿੱਤਰ ਖਾਣ ਵਾਲੇ ਕੰਮ ਤੇ ਉਹਨਾਂ ਨੇ ਆਪ ਕੀਤੇ।
ਮੇਰੀ ਜੇਬ ਵਿੱਚ ਪਏ ਸੀ ਤੇ ਮੈਂ ਰੋਟੀਆਂ ਲਾਉਣ ਦੀ ਹਾਂ, ਉਹਨਾਂ ਨੇ ਆ ਕੇ ਤੇ ਸਾ- ਪਾਣੀ ਜਿਹੜਾ ਨਾ ਮੇਰੇ ਤੇ ਮਾਰਤਾ। ਅਤੁਲ ਜਿਹੜਾ ਗੁੱਸੇ ਹੋਇਆ ਫਿਰ ਸਾਰਿਆਂ ਨੂੰ, ਫਿਰ ਲੜ ਪਿਆ ਅਤੁਲ।
ਹੋਲੀ ਵਾਲੇ ਦਿਨ ਹੀ ਜਾਂਗਾ ਕਰ ਲਿਆ।
ਹੂੰ ਹੋਲੀ ਵਾਲੇ ਦਿਨ ਲੋਕੀ ਉਹ ਕਰਦੇ ਆ, ਗੁੱਸਾ ਗਿਲਾ ਦੂਰ ਕਰਦੇ ਆ, ਤਾਂ ਉਹਨੇ ਅਗਲੇ ਨੂੰ ਕੁੱਟ ਕੇ ਉਹ ਮਾਰਿਆ। ਆਪ ਅੰਦਰ ਲੁਕਿਆ ਸੀ ਤੇ ਇਹਨਾਂ ਮੈਨੂੰ ਗਿੱਲ ਕਰ ਦਿੱਤਾ ਤੇ ਉਹ ਮਗਰ ਚੜ ਗਿਆ। ਫਿਰ ਉਹਨੇ ਚੰਗਾ ਹੀ ਦੋਵਾਂ ਦੀ ਲੜਾਈ ਹੋਈ। ਇੱਧਰ ਜੀ ਅਤੁਲ ਭਾਜੀ ਤੇ ਮੈਂ ਰੋਟੀ ਖਾਣ ਲੱਗੇ ਹੁਣ। ਅਸੀਂ ਉਧਰੋਂ ਸਫਾਈ ਕਰ ਆਏ ਆ। ਆ ਵੇਖੋ ਜੀ, ਅਤੁਲ ਭਾਜੀ ਵੀ ਰੋਟੀ ਖਾਣ ਡਿਆ, ਇੱਧਰ ਮੈਂ ਵੀ ਪਾਈ ਆ ਜੀ। ਖਾਓ ਖਾਓ ਭਾਜੀ ਰੋਟੀ। ਇਹ ਜੀ ਦਾਲ ਤੇ ਫੁਲਕਾ ਘਿਓ ਵਾਲਾ। ਜੀ ਰੋਟੀ ਰਾਟੀ ਖਾ ਕੇ ਵਿਹਲੇ ਹੋਏ ਆ ਤੇ ਸਾਡਾ ਗੈਸ ਵੀ ਸਾਫ਼ ਕਰਨ ਵਾਲਾ ਪਿਆ, ਦੁੱਧ ਗਰਮ ਕਰਨ ਵਾਲਾ ਪਿਆ, ਭਾਂਡੇ ਤੇ ਮੰਮੀ ਨੇ ਮਾਂਜ ਦਿੱਤੇ ਆ। ਤੇ ਜੀ ਹੁਣ ਕਰਦੇ ਆ ਰਸੋਈ ਦੀ ਸਫਾਈ। ਇੱਧਰ ਜੀ ਰਸੋਈ ਸਾਫ਼ ਕਰਤੀ ਹੈ, ਗੈਸ, ਦੁੱਧ ਵੀ ਗਰਮ ਕਰ ਦਿੱਤਾ ਆ ਤੇ ਰਸੋਈ ਵੀ ਸਾਫ਼ ਕਰ ਦਿੱਤੀ ਹੈ ਮੈਂ। ਨਹੀਂ ਆਏ ਹੈਗੇ ਸਾਡੇ ਘਰ ਐਰ ਕੀ ਸਾਡੇ ਘਰ ਨਹੀਂ ਆਏ ਖੇਡਣ ਕੋਈ ਵੀ।
ਐਰ ਕੀ ਖੇਡਣ ਨਹੀਂ ਖੇਡੇ ਨਹੀਂ, ਇਹਨਾਂ ਨੇ ਖੇਡੇ, ਇਹਦੇ ਨੇ ਖੇਡੇ ਆ।
ਮੰਮੀ ਨੇ ਬੂਹਾ ਵੀ ਢਵਾ ਦਿੱਤਾ ਹੈ।
ਮੈਂ ਬੜਾ ਮੈਂ ਪਤਾ ਕੋਈ ਨਹੀਂ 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 ਅਰਸ਼ ਕਹਿੰਦਾ ਹੁੰਦਾ ਬਸ ਟਿੱਕਾ ਟਿੱਕਾ ਨੀ ਟਿੱਕਾ ਲਾ।
ਤੇ ਸਾਨੂੰ ਚ ਕੋਈ ਰੰਗ ਨਹੀਂ ਲਾਉਣ ਆਇਆ ਹੈਗਾ ਤਾਂ ਅਸੀਂ ਹੋਲੀ ਵਾਲੇ ਦਿਨ ਵੀ ਵੇਖ ਲਓ। ਅਤੁਲ ਭਾਜੀ ਭਾਜੀ ਵੀ ਵੇਖੋ ਸੁੱਕਾ ਹੀ ਆ, ਬਾਹਰੋਂ ਫਿਰ ਤੁਰ ਆਇਆ, ਇਹਨੂੰ ਲਾਇਆ ਹੀ ਨਹੀਂ ਕਿਸੇ ਨੇ ਰੰਗ।
ਮੈਂ ਤਾਂ ਲਾਉਣਾ ਕਿ ਨਹੀਂ ਜ਼ਹਿਰੀਲੇ ਜਾਏ ਉਹਨਾਂ ਦੇ ਹੱਥੀਂ ਪੈ ਜਾ।
ਕੋਈ ਵੀ ਨਹੀਂ ਹੈ। ਸੋ ਕਹਿੰਦਾ ਉਸਰ ਕਹਿੰਦਾ ਹੁੰਦਾ ਕੋਈ ਗੱਲ ਨਹੀਂ।
ਹੁਸਨ ਨੂੰ ਪਿਛਲਾ ਚੇਤਾ ਆ ਗਿਆ ਕਿ ਮੈਂ ਜੇ ਮੈਂ ਬਣ ਗਿਆ ਤਾਂ ਛਡਾਏਗਾ ਕੌਣ?
ਆ ਉਹ ਨਹੀਂ ਵਿਚਾਰ ਵੜਿਆ।
ਮੈਨੂੰ ਨਾ ਸਵੇਰੇ ਸੁਣ ਕੇ ਸ਼ਿਵਾਨੀ ਦੀ ਗੱਲ ਬੜਾ ਹਾਸਾ ਆਇਆ। ਮੈਂ ਦੱਸ ਹਾਂ ਸ਼ਦਾਈ ਜੀ ਨੇ ਕੀ ਕੀਤਾ?
ਉਹ ਵਿਚਾਰੇ ਬੜੇ ਸਾਰੇ ਜਣੇ ਆਏ ਪਿਛਲੇ ਵਾਰੀ। ਰਾਤ ਕੀ ਨੀ ਕੋਈ ਲੱਭਾ ਸਾਡੇ ਘਰ ਨੂੰ, ਨੀ ਕੋਈ ਲੱਭਾ
ਤਾਂ ਹੀ ਨਹੀਂ ਆਇਆ ਹੁਸਨ, ਤਾਂ ਹੀ ਨਹੀਂ ਆਇਆ, ਉਹਨੂੰ ਪਤਾ ਆ।
ਵੀ ਪਿਆਨੀਆਂ ਬੜੀਆਂ।
ਨਹੀਂ ਮੈਂ ਹੋਇਆ ਬੇ ਖੇਡਣਾ ਕੁਝ ਨਹੀਂ ਕਰਨਾ।
ਹੂੰ ਤੈਨੂੰ ਕੀ ਕਹਿਣਾ ਉਹਨੇ?
ਆਏ ਤੇ ਸਹੀ ਫਿਰ ਰੋਟੀ ਮੁੱਕੇ।
ਜੇ ਇੱਥੇ ਕਰਦੇ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ ਤੇ Happy Holi ਜੀ।
Happy ਹੋਲੀ ਸਾਰਿਆਂ ਨੂੰ।
ਸੁੱਕੇ ਪੁੱਕੇ ਆਈ ਜੀ ਖੇਡੀ ਗੁੱਡੀ ਐ ਨਹੀਂ ਹੋਲੀ।
Happy Holi.